ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਜੀ।
ਕੀ ਕਰਨ ਆਏ ਹੋ ਸੁਖਨਾ?
ਬਸ ਘੁੰਮਣ ਫਿਰਨ।
ਕਹਿੰਦੇ ਮੁੰਡੇ ਨਾ ਮਾਵਾਂ ਦੇ ਲਾਡਲੇ ਹੁੰਦੇ ਆ, ਪਿਓਵਾਂ ਨੂੰ ਤਾਂ ਮੈਂ ਕਹਿੰਦੀ ਜੱਫੀ ਪਾਉਣ ਤੋਂ ਸੰਗਦੇ, ਐਦਾਂ ਕਿਉਂ ਹੁੰਦਾ?
ਸਹੀ ਗੱਲ ਹੈ, ਸਾਡੇ ਵੀ ਇਦਾਂ ਹੀ ਆ।
ਬਟ ਕਿਉਂ?
ਬਸ ਇਹ ਉਦਾਂ ਹੀ ਥੋੜ੍ਹਾ ਜਿੱਦਾਂ ਨਾ ਜਗਦੇ ਰਹਿੰਦੇ ਆ ਪਿਓ ਨਾਲ ਗੱਲ ਕਰਨੇ ਤੋਂ, ਜਿੱਦਾਂ ਥੋੜ੍ਹਾ ਜਿਹਾ ਮੰਮੀ ਨਾਲ ਥੋੜ੍ਹੀ ਜ਼ਿਆਦਾ ਹੁੰਦੀ ਅਟਰੈਕਸ਼ਨ, ਜਿੱਦਾਂ ਕਹਿ ਦਈਏ, ਉਹ ਤਾਂ ਜ਼ਿਆਦਾ ਨੇੜੇ ਹੁੰਦਾ, ਹਰ ਗੱਲ ਆਪਾਂ ਖੋਲ੍ਹ ਲਈ ਦੀ ਆ। ਪਿਓ ਨਾਲ ਬੰਦਾ ਥੋੜ੍ਹਾ ਜੱਕਦਾ ਰਹਿੰਦਾ ਗੱਲ ਕਰਨੇ ਤੋਂ, ਪਿਆਰ ਪਰ ਜ਼ਿਆਦਾ ਪਿਓ ਨਾਲ ਹੁੰਦਾ ਆ।
ਹਾਂ, ਪੈਸੇ ਵੀ ਪਿਓ ਨਹੀਂ ਲਾਣੇ ਹੁੰਦੇ।
ਪੈ- ਕਹਿਣਾ ਮੰਮੀ ਨੂੰ ਹੁੰਦਾ ਵੀ ਲੈ ਦੇ ਇੱਦਾਂ।
ਤੁਸੀਂ ਅਹ, ਸਿਫਤ ਪਹਿਲਾਂ ਤਾਂ ਤੁਸੀਂ ਵਰਾਗ ਕਿਹਨੂੰ ਪਾਉਂਦੇ ਹੋ, ਮਾਂ ਨੂੰ ਵਰਾਦੇ ਹੋ ਕਿ ਪਿਓ ਨੂੰ ਵਰਾਉਂਦੇ ਹੋ?
ਬਸ ਦੋਨੇ ਬਰਾਬਰ ਹੀ ਆ।
ਸੋ ਅੱਜ ਕੱਲ ਦੀ ਜਨਰੇਸ਼ਨ ਦੇ ਵਿੱਚ ਨਾ ਪਿਆਰ ਜਿਹੜਾ ਹੈਗਾ ਹੈ, ਬੜਾ ਕੰਪਲਿਕੇਟਿਡ ਹੋ ਗਿਆ ਹੈ। ਤੁਹਾਨੂੰ ਆਪਣੇ ਪਾਰਟਨਰ ਦੇ ਵਿੱਚ ਕਿਹੜੀ ਇਦਾਂ ਤਿੰਨ ਚੀਜ਼ਾਂ ਚਾਹੀਦੀਆਂ, ਮੈਂਡੇਟਰੀ ਹੋਣੀ ਚਾਹੀਦੀਆਂ ਜੋ ਤੁਸੀਂ ਦੱਸੋ।
ਇੱਥੇ ਪਾਰਟ ਸਵੇਰ ਦੇ ਲੱਭੀਆਂ ਨੇ, ਪਾਰਟਨਰ ਨਹੀਂ ਲੱਭਦੇ, ਚੀਜ਼ਾਂ ਤਾਂ ਬਾਅਦ ਵਿੱਚ ਲੱਭਾਂਗੇ।
ਮਤਲਬ ਸਵੇਰ ਦੇ ਸੁਖਨਾ ਤੁਰੇ ਫਿਰਦੇ ਹੋ?
ਹਮ, ਮੈਂ ਤਾਂ ਮੈਰਿਡ ਆ, ਮੇਰੀ ਤਾਂ ਮੈਰਿਜ ਹੋਈ ਹੋ ਆ।
ਚਲੋ, ਤੁਹਾਡੀ ਮੈਰਿਜ ਹੋਈ ਹੋਈ ਹੈ। ਚਲੋ ਤੁਸੀਂ ਦੱਸ ਦਿਓ ਕਿ
ਇਹਨਾਂ ਤਾਂ ਵੀ ਨਹੀਂ ਤਸੱਲੀ ਹੋਈ ਅਜੇ, ਮਨ ਦੇ ਇਹਨਾਂ ਤਸੱਲੀ।
ਮੈਰਿਡ ਹੋ ਤੁਸੀਂ, ਇਹ ਦੱਸੋ ਕਿ ਇੱਕ ਰਿਸ਼ਤੇ ਨੂੰ ਮੇਨਟੇਨ ਕਰਨ ਦੇ ਲਈ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਹਮ, ਬਸ ਸਮਝਣਾ ਚਾਹੀਦਾ ਇੱਕ ਦੂਜੇ ਨੂੰ, ਗੱਲ ਮੰਨਣੀ ਚਾਹੀਦੀ ਆ।
ਰਹਿਣਾ ਚਾਹੀਦਾ ਇੱਥੇ ਆ ਕੇ, ਫੈਨਾ ਨਹੀਂ ਚਾਹੀਦਾ ਸਾਡੇ ਨਾਲ।
ਗੱਲ ਨਹੀਂ ਨਹੀਂ ਸਮਝਣਾ ਚਾਹੀਦਾ ਇੱਕ ਦੂਜੇ ਨੂੰ, ਸ਼ੱਕ ਨਹੀਂ ਕਰਨਾ ਚਾਹੀਦਾ, ਸਭ ਤੋਂ ਵੱਡੀ ਗੱਲ ਹੈ। ਮੇਨ ਗੱਲ ਇਹ ਵੀ ਸ਼ੱਕ ਨਹੀਂ ਕਰਨਾ ਚਾਹੀਦਾ ਇੱਕ ਦੂਜੇ ਤੇ, ਸਮਝਣਾ ਚਾਹੀਦਾ ਇੱਕ ਦੂਜੇ ਦੀ ਗੱਲ ਨੂੰ ਦੋਨਾਂ ਨੂੰ, ਬਸ ਇਹੀ ਗੱਲ ਹੈ। ਠੀਕ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।